ਪਾਵਰਿੰਗ ਪਰੂਸ ਨਾ ਵਾਹੁਣ ਵਾਲਾ ਉਹਨੂੰ ਸੂਤ ਕਰ ਲੈਣਾ, ਮੈਂ ਸੀਲ ਸੂਲ ਵੀ ਪਾ ਲੈਂਦਾ ਸਾਂ ਮਾੜੀ ਮੋਟੀ।
ਠੀਕ ਹੈ।
ਇੱਕ ਦਿਨ ਐਂ ਜੰਗਲਾ ਸੀ ਤੇ ਉਹਦੀ ਲਾਟਨ ਰੱਖ ਲਈ ਤੇ ਹਵਾ ਐਂ ਆਉਂਦੀ ਸੀ ਤੇ ਮੈਂ ਪੈਟਰੋਲ ਪਾਉਣ ਲੱਗਿਆ ਤੇ ਅੱਗ ਇੱਥੋਂ ਲਾਟਨ 'ਚ ਲੱਗ ਗਈ।
ਅੱਛਾ ਜੀ।
ਮੇਰੀ ਮਾਂ ਕੋਲੇ ਸੀ, ਉਹ ਪੀਪੇ 'ਚ ਤੇਲ ਪਵਾ ਕੇ ਲਈ ਤੇ ਅਸੀਂ ਰੇਤੇ ਨਾਲ ਮਸਾਂ ਬੁਝਾਈ।
ਤੇ ਬਾਪੂ ਫਿਰ ਤੁਸੀਂ ਦੱਸਦੇ ਹੋ ਜਦੋਂ ਤੁਹਾਡੇ ਉਦੋਂ ਉਸ ਟਾਈਮ ਤੁਸੀਂ ਕਹਿੰਦੇ ਵੀ ਸਾਈਕਲ ਵੀ ਨਹੀਂ ਸੀਗੇ, ਹੈ ਨਾ?
ਨਹੀਂ ਸੀਗੇ, ਨਹੀਂ ਸੀ।
ਫਿਰ ਪਹਿਲਾ ਸਾਧਨ ਕਿਹੜਾ ਲਿਆ?
ਪਹਿਲਾ ਸਾਧਨ ਆਪਾਂ ਲਿਆ ਜੀ, ਜਦੋਂ ਦੋ ਹਲ ਬਣ ਗਏ, ਸੀਰੀ ਰੱਖਣ ਲੱਗ ਗਏ, ਦੋ ਬਜ਼ੁਰਗ ਹੋ ਗਏ, ਫਿਰ 6,000 ਦਾ John Deere ਲਿਆਂਦਾ ਆਪਾਂ tractor ਲੁਹਾਰੇ ਤੋਂ, ਚੱਲਿਆ ਹੋਇਆ ਕੁਛ।
ਅੱਛਾ ਜੀ, ਕਿ ਇਹ ਕਿਹੜੇ ਸੰਨ ਦੀ ਗੱਲ ਆ?
ਸੰਨ ਤਾਂ ਯਾਰ ਮੈਨੂੰ ਯਾਦ ਨਹੀਂ ਰਹਿੰਦੇ।
ਅੰਦਾਜ਼ਾ ਕੋਈ?
ਵਿਆਹ ਵੂਹ ਵੀ ਨਹੀਂ ਮੇਰਾ ਹੋਇਆ ਸੀ, 80-75 ਸਾਲ ਤਾਂ ਉਹਨੂੰ ਮਰੀ ਨੂੰ ਹੀ ਹੋ ਗਏ।
ਠੀਕ, ਇਹ ਤਾਂ ਫਿਰ 47 ਤੋਂ ਪਹਿਲਾਂ ਦੀ ਗੱਲ?
47 ਤੋਂ ਮਗਰੋਂ ਦੀ ਹੈ।
ਅੱਛਾ, ਮਗਰੋਂ ਦੀ ਗੱਲ ਆ।
ਮਗਰੋਂ ਦੀ ਗੱਲ ਹੈ।
ਵੀ ਜਾਣੀ ਕਿ 50 ਦੇ ਅੰਦਰ ਬਾਹਰ।
ਨਹੀਂ, ਇਹ ਪਹਿਲਾਂ ਹੀ ਹੋਊਗੀ।
ਠੀਕ ਆ।
47, 48, 49, 50 ਕੁ ਦੀ ਹੋਊਗੀ, ਮੈਨੂੰ ਸ਼ੱਕ ਹੈ, ਠੀਕ ਹੈ।
ਠੀਕ ਹੈ ਜੀ। ਇਹ John Deere ਜਿਹੜੇ ਫਿਰ ਬਾਹਰਲੇ ਆਉਂਦੇ ਸੀ ਉਹ
ਇਹ John Deere ਬਾਹਰ ਦੇ ਆਉਂਦੇ ਸੀ, ਹੁਣ John Deere 50-60 ਸਾਲਾਂ ਤੋਂ ਆਇਆ ਨਵਾਂ।
ਹਾਂਜੀ।
John Deere ਆਪਾਂ ਰੱਖਿਆ 2 ਕੁ ਸਾਲ, ਫੇਰ ਆਪਾਂ ਕੌਣੀ ਜਿਹੇ ਨੂੰ, ਮੇਰੇ ਸਾਢੂ ਕਿਆਂ ਨੂੰ ਓਨੇ ਕੁ ਦਾ ਹੀ ਵੇਚਤਾ।
ਅੱਛਾ ਜੀ।
ਆਪਣੇ ਘਰ 'ਚ ਦੂਜੇ ਮੇਰੇ ਤਾਏ ਕੇ ਕੋਲ ਸਟਾਰ tractor ਆ ਗਿਆ ਸੀ।
ਠੀਕ ਆ।
ਵੀ ਆਪਾਂ ਉਹ ਰੱਖ ਲਾਂਗੇ ਤੇ ਉਹਨਾਂ ਦੀ ਹੋ ਗਈ ਸਕੀਮ ਵੀ MNA ਨਵਾਂ ਆਉਂਦਾ ਸੀ ਵੀ MNA 11,000 ਦਾ ਉਹ ਲੈ ਲਾਂਗੇ।
tractor, ਹਾਂਜੀ, ਹਾਂ, MA।
11 ਦਾ ਆਪਾਂ ਸੈਕਿੰਡ ਹੈਂਡ ਰੱਖ ਲਿਆ ਤੇ ਉਹਨਾਂ ਨੇ ਨਵਾਂ ਲਿਆਂਦਾ।
ਅੱਛਾ ਜੀ।
ਉਹ 11 ਸਾਲ ਆਪਾਂ ਵਾਹਿਆ।
ਠੀਕ ਹੈ।
ਤੇ 11 ਸਾਲਾਂ ਤੋਂ 11,000 ਦਾ ਹੀ ਵਿਕ ਗਿਆ।
ਅੱਛਾ ਜੀ।
ਉਹਦੇ ਕੁਛ ਪੁਰਜੇ ਇਹੋ ਜਿਹੇ ਆਏ ਸੀ ਕਿ ਜਿਹੜੇ ਉਮਰਾਂ ਭਰ ਖਰਾਬ ਨੇ। ਇੱਕ ਤਾਂ ਫਿਲਟਰ ਸੀ ਜਿਹੜਾ ਮੋਬਲੈਲ ਦਾ, ਹਾਂ, ਉਹ ਨਹੀਂ ਬਦਲਣਾ ਪੈਂਦਾ ਸੀ।
ਹਾਂਜੀ।
ਇੱਕ ਡੀਜ਼ਲ ਦਾ, ਉਹ ਵੀ ਧੋ ਕੇ ਸਾਫ਼ ਕਰਕੇ ਪਾ ਲਓ। ਮੋਬਲੈਲ ਦਾ ਤਾਂ ਆਪੇ ਹੀ ਚੂੜੀ ਲੱਗੀ ਥੋੜ੍ਹੀ ਜਿਹੀ, ਉਹਨੂੰ ਘੁਮਾਓ ਦੋ ਚਾਰ ਗੇੜੇ, ਨਟ ਖੋਲ੍ਹ ਦਿਓ, ਗੰਦਾ ਨਿਕਲ ਗਿਆ।
ਹਾਂਜੀ।
ਉਹ ਸਿਫਤਾਂ ਉਹਨਾਂ ਹੀ ਸੀਗੀਆਂ, ਉਦੋਂ ਲਿਫਟ ਕੰਟਰੋਲ ਕੋਈ ਨਹੀਂ ਸੀ।
ਹਾਂਜੀ, ਹਾਂਜੀ।
ਫੇਰ ਉਹ ਤੋਂ ਬਾਅਦ 11 ਸਾਲਾਂ ਤੋਂ ਉਹ ਵਿਕ ਗਿਆ ਤੇ ਮੈਂ ਦਿੱਲੀਓਂ ਲਿਆਇਆ, 8-10 ਸਾਲ ਮੈਨੂੰ ਦਿੱਲੀ ਵੀ ਲੱਗ ਗਏ। ਯੂਗੋ ਤੇ ਸਲੋਵਾਕ ਇੱਕ ਹੀ ਸੀ ਉਦੋਂ।
ਠੀਕ ਹੈ।
ਹੁਣ ਉਹ ਦੋ ਮੁਲਕ ਹੈ।
ਠੀਕ ਹੈ।
ਉੱਥੋਂ ਦਾ ਬਣਿਆ 3511 ਜੀਟਰ ਕੰਪਨੀ ਦਾ। ਹੁਣ ਜੀਟਰ ਆਪਣੇ ਹੁਣ ਇੱਧਰ ਬਣਦੇ ਆ, ਹੁਣ ਤਾਂ ਬੰਦ ਹੀ ਹੋ ਗਿਆ।
ਬੰਦ ਹੀ ਹੋ ਗਏ, ਹਾਂਜੀ।
ਹਾਂ, ਹੁਣ ਸੁਪਰ ਬਣਦਾ ਹੈ ਬੜੌਦੇ, ਸੁਪਰ ਜੀਟਰ।
ਠੀਕ ਹੈ ਜੀ। ਤੇ ਹਾਂਜੀ, ਹਾਂਜੀ।
11 ਸਾਲਾਂ ਤੋਂ ਬਾਅਦ ਉਹ ਸਾਲਾ ਪੰਪ ਨਾ ਉਹਦਾ ਠੀਕ ਹੋਵੇ।
ਅੱਛਾ ਜੀ।
ਫਿਰ ਮੈਂ ਵਿਆਹ ਗਿਆ ਤੇ ਮੈਂ ਸੌਦਾ ਕਰ ਲਿਆ, 5000 ਲੈ ਲਿਆ ਉਹਦੇ ਨਾਲ ਤੇ ਉਹ tractor ਲੈ ਲਿਆ।
ਠੀਕ ਹੈ ਜੀ।
ਉਹ ਖਾ ਖੂ ਕੇ ਸਾਲਾ 5000 ਦਾ ਹੀ ਵਿਕਿਆ।
ਅੱਛਾ ਜੀ।
ਉਹਨੇ ਬਹੁਤ ਖਰਾਬ ਕੀਤਾ ਮੈਨੂੰ।
ਤੇ ਬਾਪੂ ਫਿਰ ਉਹ ਸਿੱਖੇ ਕਿਵੇਂ? ਨਾਲ ਬੰਦਾ ਆਉਂਦਾ ਹੁੰਦਾ ਸੀ ਨਾਲੇ ਕਹਿੰਦੇ ਉਦੋਂ ਕੰਪਨੀ ਵਾਲਾ ਸਿਖਾਉਣ ਵੀ।
ਉਹ ਜਦੋਂ ਪਹਿਲਾਂ ਜਿਹੜੇ ਵੇਲੇ ਦੀਆਂ ਮੈਂ ਗੱਲਾਂ ਕਰਦਾ, ਉਦੋਂ ਮਗਰੋਂ ਵੀ ਜਿਹੜਾ ਨਵਾਂ tractor ਲੈਂਦਾ ਸੀ, ਉਹਨੂੰ 8 ਦਿਨ ਡਰਾਈਵਰ ਦਿੰਦੇ ਸੀ ਨਾਲ।
ਹਾਂਜੀ। ਠੀਕ ਹੈ।
ਮੈਂ ਉਹ ਸਿੱਖ ਚੁੱਕਿਆ ਸਾਂ ਤੇ ਉਹ 3511 ਜਿਹੜਾ ਦਿੱਲੀਓਂ ਲਿਆਇਆ ਚਲਾ ਕੇ ਸਿੰਗਲ ਸੜਕ ਤੇ, ਉਹਦੇ ਨਾਲ ਡਰਾਈਵਰ ਦੀ ਆਪਾਂ ਨੂੰ ਲੋੜ ਨਹੀਂ ਸੀ, ਕਿਉਂ ਆਪਾਂ ਬੰਦਾ ਉੱਪਰ ਰੱਖਣਾ ਜਾਣਦਾ ਸਾਂ।
ਹਾਂਜੀ। ਹਾਂਜੀ ਹਾਂਜੀ।
ਉਹ ਰੱਖਿਆ ਸਾਲ 2 ਸਾਲ ਕੋ ਬਦਲ ਲਿਆ।
ਠੀਕ ਹੈ।
ਉਹ ਪੁਰਾਣਾ ਮਗਰੋਂ ਲਾਹ ਕੇ ਫਿਰ ਪਾਵਰਿੰਗ ਫਰਗੂਸਨ ਲੈ ਲਿਆ।
ਹਾਂਜੀ।
ਉਹ ਸਟਾਰ ਤਾਂ ਤੁਹਾਨੂੰ ਦੱਸਿਆ ਨਾ, 11 ਸਾਲਾਂ ਤੋਂ ਵੇਚਦਾ ਸੀ।
ਵੇਚਤਾ ਸੀ, ਹਾਂ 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 ਹਾਂ।
ਪਾਵਰਿੰਗ ਫਰਗੂਸਨ ਵਾਹੁਣ ਵਾਲਾ ਉਹਨੂੰ ਸੂਤ ਕਰ ਲੈਣਾ, ਮੈਂ ਸੀਲ ਸੂਲ ਵੀ ਪਾ ਲੈਂਦਾ ਸਾਂ ਮਾੜੀ ਮੋਟੀ।
ਠੀਕ ਹੈ।
ਇੱਕ ਦਿਨ ਐਂ ਜੰਗਲਾ ਸੀ ਤੇ ਉਹਦੀ ਲਾਟਨ ਰੱਖ ਲਈ ਤੇ ਹਵਾ ਐਂ ਆਉਂਦੀ ਸੀ ਤੇ ਮੈਂ ਪੈਟਰੋਲ ਪਾਉਣ ਲੱਗਿਆ ਤੇ ਅੱਗ ਇੱਥੋਂ ਲਾਟਨ ਲੱਗ ਗਈ।
ਅੱਛਾ ਜੀ।
ਮੇਰੀ ਮਾਂ ਕੋਲੇ ਸੀ, ਉਹ ਪੀਪੇ 'ਚ ਤੇਲ ਪਵਾ ਕੇ ਲਈ ਤੇ ਅਸੀਂ ਰੇਤੇ ਨਾਲ ਮਸਾਂ ਬੁਝਾਈ।
ਠੀਕ ਹੈ।
ਸੜਨੋਂ ਬਚ ਗਿਆ।
ਹਾਂਜੀ।
ਉਹ ਵੇਚਣ ਤੋਂ ਬਾਅਦ ਫਿਰ ਕੁਛ ਦਿਨ ਤੁਰ ਫਿਰ ਕੇ ਕੁਛ ਸਾਲ ਰਹੇ, ਸਾਡੀ ਵਾਹੀ ਅੱਡ ਹੋਣ ਨੂੰ ਫਿਰਦੀ ਸੀ, ਐਮਐਨਏ ਲੈ ਲਿਆ।
ਹਾਂਜੀ।
ਫੋਰ ਵੀਲ।
ਠੀਕ ਹੈ।
ਉਹ ਰੱਖਿਆ 5-4 ਸਾਲ।
ਠੀਕ ਹੈ।
ਉਹ ਅਸੀਂ ਸਾਰੇ ਅੱਡ ਹੋ ਗਏ ਤੇ ਮੇਰੀ ਵੰਡ 'ਚ ਆ ਗਿਆ, ਬਜ਼ੁਰਗ ਨੇ ਮੇਰੇ ਨਾਂ ਕਰਾਤਾ।
ਹਾਂਜੀ।
ਉਹ ਘਰ ਸਾਡਾ ਬਹੁਤ ਭੀੜਾ ਛੋਟਾ ਸੀ, ਜਦੋਂ ਦਰਵਾਜ਼ੇ 'ਚ ਘਰਿਆਰ ਦਿੰਦੇ ਸਾਂ, ਉਹਦੀਆਂ ਲੈਂਕਾਂ ਤੋਂ ਲੰਘਣਾ ਪੈਂਦਾ ਸੀ।
ਠੀਕ ਹੈ।
ਘਰ ਇੰਨਾ ਭੀੜਾ ਹੋ ਗਿਆ, ਖੋਤਾ ਵੀ ਜੇ ਬਹਿੰਦਾ ਸੀ ਤਾਂ ਕੋਠੇ ਤੇ ਬਹਿੰਦਾ ਸੀ, ਵਿਹੜਾ ਹੈ ਨਹੀਂ ਸੀ।
ਅੱਛਾ ਜੀ, ਠੀਕ ਹੈ। ਉਹ ਕੱਚੇ ਘਰ ਸੀਗੇ ਛੋਟੇ ਛੋਟੇ?
ਕੱਚੇ ਘਰ ਸੀ, ਇੱਕ ਇੱਕ ਦੋ ਦੋ ਕੋਠੇ ਹੀ ਹੁੰਦੇ ਸੀ। ਮੇਰੇ ਉਦੋਂ ਬਚਪਨ ਤੱਕ ਕੁੱਲ ਜੱਟ ਦੇ ਇੱਕ ਕੋਠਾ ਸੀ।
ਅੱਛਾ ਜੀ।